ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਰ ਜੀਵ ਜੰਤੂ, ਦਰਖਤ, ਪ੍ਰਾਣੀ ਨੂੰ ਵਧਣ ਫੁੱਲਣ ਲਈ ਖੁਰਾਕ ਦੀ ਜ਼ਰੂਰਤ ਹੁੰਦੀ ਹੈ। ਇਨਸਾਨ ਨੇ ਇਹ ਖੌਅ ਕਰ ਲਈ ਹੈ ਕਿ ਉਸ ਲਈ ਵਧੇਰੇ ਗੁਣਾਕਾਰੀ ਭੋਜਨ ਕਿਹੜਾ ਹੈ। ਫਿਰ ਇਨਸਾਨ ਉਸ ਭੋਜਨ ਨੂੰ ਹੀ ਖਾਣ ਦੀ ਕੋਸ਼ਿਸ਼ ਕਰਦਾ ਹੈ। ਸਵਾਦ ਇਨਸਾਨ ਦੀ ਕਮਜ਼ੋਰੀ ਹੈ। ਭੋਜਨ ਦੀ ਚੋਣ ਕਰਨ ਵੇਲੇ ਉਹ ਸਵਾਦ ਨੂੰ ਹੀ ਮੂਹਰੇ ਰੱਖਦਾ ਹੈ। ਕਈ ਵਾਰੀ ਤਾਂ ਉਹ ਸਵਾਦ ਦੇ ਚੱਕਰ ਵਿੱਚ ਗਲਤ ਅਤੇ ਹਾਨੀਕਾਰਕ ਪਦਾਰਥਾਂ ਦਾ ਸੇਵਨ ਕਰ ਲੈਂਦਾ ਹੈ। ਮਾਸਾਹਾਰ ਸਮੇਂ ਦੀ ਲੋੜ ਸੀ, ਪਰ ਮਨੁੱਖ ਨੇ ਇਸ ਨੂੰ ਵੀ ਤਾਕਤ ਅਤੇ ਸਵਾਦ ਨਾਲ ਜੋੜ ਲਿਆ। ਪਸ਼ੂ ਪੰਛੀ, ਜਾਨਵਰ ਵੀ ਬਹੁਤੇ ਵਾਰੀ ਸਵਾਦ ਅਤੇ ਰੁਚੀ ਨੂੰ ਪਹਿਲ ਦਿੰਦੇ ਹਨ। ਜ਼ਮੀਨ ਤੋਂ ਵਧੇਰੇ ਪੈਦਾਵਾਰ ਲੈਣ ਲਈ ਕਿਸਾਨ ਉਸ ਨੂੰ ਚੰਗੀ ਖਾਦ ਵਗੈਰਾ ਪਾਉਂਦੇ ਹਨ, ਜੋ ਜ਼ਮੀਨ ਦੀ ਖੁਰਾਕ ਹੁੰਦੀ ਹੈ। ਜਿਨ੍ਹਾਂ ਜਾਨਵਰਾਂ ਜਿਨ੍ਹਾਂ ਜਾਨਵਰਾਂ ਤੋਂ ਸਖ਼ਤ ਮਿਹਨਤ ਵਾਲਾ ਕੰਮ ਲਿਆ ਜਾਂਦਾ ਹੈ, ਉਹਨਾਂ ਨੂੰ ਵਿਸ਼ੇਸ਼ ਖੁਰਾਕ ਖਵਾਈ ਜਾਂਦੀ ਹੈ। ਮੱਝਾਂ ਗਾਵਾਂ ਤੋਂ ਵਧੇਰੇ ਦੁੱਧ ਲੈਣ ਲਈ ਵੀ ਉਹਨਾਂ ਨੂੰ ਪੌਸ਼ਟਿਕ ਆਹਾਰ ਦਿੱਤਾ ਜਾਂਦਾ ਹੈ। ਵਿਸ਼ਾ ਮਨੁੱਖੀ ਖਾਣੇ ਬਾਰੇ ਗੱਲ ਕਰਨ ਵਾਲਾ ਹੈ। ਹਰ ਇਲਾਕੇ ਦਾ ਖਾਣਾ ਅਲੱਗ-ਅਲੱਗ ਹੁੰਦਾ ਹੈ, ਜੋ ਉਸ ਇਲਾਕੇ ਦੀ ਪੈਦਾਵਾਰ, ਮੌਸਮ, ਹਾਲਾਤ 'ਤੇ ਨਿਰਭਰ ਕਰਦਾ ਹੈ ਕਿ ਲੋਕਾਂ ਨੂੰ ਉਹੀ ਭੋਜਨ ਖਾਣਾ ਪੈਂਦਾ ਹੈ ਅਤੇ ਉਹ ਉਹੀ ਭੋਜਨ ਛਕਦੇ ਹਨ। ਹਰ ਇਲਾਕੇ ਦੇ ਮੌਸਮ ਅਤੇ ਰਿਵਾਜ ਅਨੁਸਾਰ ਹੀ ਉਸ ਦਾ ਭੋਜਨ ਹੁੰਦਾ ਹੈ। ਠੰਡੇ ਇਲਾਕਿਆਂ ਦੇ ਲੋਕ ਗਰਮ ਤਸੀਰ ਵਾਲੇ ਭੋਜਨ ਕਰਦੇ ਹਨ। ਇਸੇ ਤਰ੍ਹਾਂ ਗਰਮ ਇਲਾਕਿਆਂ ਦੇ ਲੋਕ ਠੰਡੀ ਤਸੀਰ ਵਾਲੇ ਭੋਜਨ ਨੂੰ ਪਹਿਲ ਦਿੰਦੇ ਹਨ। ਸਮੁੰਦਰੀ ਕਿਨਾਰਿਆਂ ਦੇ ਵਸਨੀਕ ਉਹ ਭੋਜਨ ਖਾਂਦੇ ਹਨ ਜੋ ਉਹਨਾਂ ਨੂੰ ਸਮੁੰਦਰ ਵਿੱਚੋਂ ਜਾਂ ਕਿਨਾਰਿਆਂ ਤੋਂ ਪ੍ਰਾਪਤ ਹੁੰਦਾ ਹੈ। ਮੱਛੀ ਅਤੇ ਨਾਰੀਅਲ ਪਾਣੀ, ਨਾਰੀਅਲ ਦੀ ਚਟਨੀ ਇਹਨਾਂ ਦਾ ਵਿਸ਼ੇਸ਼ ਭੋਜਨ ਹੁੰਦਾ ਹੈ। ਖਾਣ ਪੀਣ ਦੇ ਮਾਮਲੇ ਵਿੱਚ ਪੰਜਾਬੀ ਖਾਣੇ ਦਾ ਜਵਾਬ ਨਹੀਂ। ਮੈਦਾਨੀ ਇਲਾਕੇ ਹੋਣ ਕਰਕੇ ਅਤੇ ਮਾਲੀ ਹਾਲਾਤ ਚੰਗੇ ਹੋਣ ਕਾਰਨ ਇਸ ਨੂੰ ਨੰਬਰ ਇੱਕ 'ਤੇ ਮੰਨਿਆ ਜਾਂਦਾ ਹੈ। ਪੰਜਾਬੀ ਮਿਹਨਤੀ ਹੁੰਦੇ ਹਨ। ਚੰਗੀਆਂ ਅਤੇ ਤਾਕਤ ਦੇਣ ਵਾਲੀਆਂ ਖੁਰਾਕਾਂ ਖਾਂਦੇ ਹੋਣ ਕਰਕੇ ਇਹਨਾਂ ਦੇ ਜਿਸਮ ਜੁੱਸੇ ਵਧੀਆ ਹੁੰਦੇ ਹਨ। ਚਾਹੇ ਪਿਛਲੇ ਇੱਕ ਦਹਾਕੇ ਤੋਂ ਪੰਜਾਬ ਦਾ ਪਾਣੀ ਦੂਸ਼ਿਤ ਹੋਣ ਕਰਕੇ ਅਤੇ ਪੰਜਾਬ ਵਿੱਚ ਨਸ਼ਿਆਂ ਦੇ ਛੇਵੇਂ ਦਰਿਆ ਦੇ ਚੱਲਣ ਨਾਲ ਉਹ ਗੱਲਾਂ ਨਹੀਂ ਰਹੀਆਂ, ਪਰ ਫਿਰ ਵੀ ਪੰਜਾਬੀ ਖਾਣਾ, ਪੰਜਾਬੀ ਜ਼ੁਬਾਨ ਅਤੇ ਪੰਜਾਬੀ ਮਹਿਮਾਨ ਨਿਵਾਜ਼ੀ ਅਜੇ ਵੀ ਸਭ ਤੋਂ ਅੱਗੇ ਹੈ। ਪੰਜਾਬੀ ਖਾਣੇ ਦੁਨੀਆ ਦੇ ਹਰ ਕੋਨੇ ਵਿੱਚ ਮਸ਼ਹੂਰ ਹਨ ਅਤੇ ਪੰਜਾਬੀ ਜਿੱਥੇ ਵੀ ਜਾਂਦਾ ਹੈ, ਪੰਜਾਬੀ ਤੜਕਾ ਲਾ ਕੇ ਦੂਸਰਿਆਂ ਨੂੰ ਆਪਣੇ ਵੱਲ ਖਿੱਚ ਲੈਂਦਾ ਹੈ। ਪੰਜਾਬੀ ਅਕਸਰ ਮਿਲ ਕੇ ਹੀ ਖਾਂਦੇ ਹਨ। ਕਿਰਤ ਕਰਨ ਅਤੇ ਵੰਡ ਛਕਣ ਦਾ ਸਿਧਾਂਤ ਸਾਡੇ ਗੁਰੂਆਂ ਪੀਰਾਂ ਦੀ ਪੰਜਾਬੀਆਂ ਨੂੰ ਖਾਸ ਦੇਣ ਹੈ। ਜੇ ਪੰਜਾਬੀ ਖਾਣੇ ਦੀ ਗੱਲ ਚੱਲਦੀ ਹੋਵੇ ਤਾਂ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਦਾ ਜ਼ਿਕਰ ਨਾ ਆਵੇ ਤਾਂ ਗੱਲ ਅਧੂਰੀ ਲੱਗਦੀ ਹੈ। ਚਾਹੇ ਪੰਜਾਬ ਦੀ ਮੁੱਖ ਫਸਲ ਕਣਕ ਹੈ ਅਤੇ ਪੰਜਾਬ ਕਣਕ ਦੀ ਪੈਦਾਵਾਰ ਨਾਲ ਪੂਰੇ ਦੇਸ਼ ਦਾ ਢਿੱਡ ਭਰਦਾ ਹੈ। ਹੁਣ ਪੰਜਾਬ ਝੋਨੇ ਦੀ ਪੈਦਾਵਾਰ ਵਿੱਚ ਵੀ ਕਾਫੀ ਅੱਗੇ ਹੈ, ਪਰ ਫਿਰ ਵੀ ਮੱਕੀ ਦੀ ਰੋਟੀ ਨੂੰ ਪੰਜਾਬੀ ਨਿਆਮਤ ਸਮਝਦੇ ਹਨ।
ਸਰਦੀਆਂ ਦੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੰਜਾਬੀ ਸਰ੍ਹੋਂ ਦਾ ਸਾਗ ਬਣਾਉਂਦੇ ਹਨ ਅਤੇ ਨਾਲ ਮੱਕੀ ਦੀ ਰੋਟੀ। ਸਾਗ ਨਾਲ ਬਾਜਰੇ ਦੀ ਰੋਟੀ ਵੀ ਬਹੁਤ ਚੱਲਦੀ ਹੈ। ਕਹਿੰਦੇ ਬਾਹਰਲੇ ਮੁਲਕਾਂ ਵਿੱਚ ਵੀ ਮੱਕੀ ਦੀ ਰੋਟੀ ਅਤੇ ਸਰ੍ਹੋਂ ਦੇ ਸਾਗ ਦੇ ਸਪੈਸ਼ਲ ਹੋਟਲ ਖੁੱਲ੍ਹੇ ਹਨ। ਉੱਥੇ ਪੰਜਾਬੀ ਆਪਣੇ ਵਿਰਸੇ ਲਈ ਅਤੇ ਵਿਦੇਸ਼ੀ ਸਵਾਦ ਲਈ ਵਹੀਰਾਂ ਘੱਤ ਕੇ ਜਾਂਦੇ ਹਨ। ਪਹਿਲੋਂ ਪਹਿਲ ਜਦੋਂ ਪੰਜਾਬੀ ਰੇਲ ਗੱਡੀ ਵਿੱਚ ਸਫ਼ਰ ਕਰਦੇ ਤਾਂ ਪੁਰਾਣਾ ਅੰਬ ਦਾ ਅਚਾਰ ਅਤੇ ਦੇਸੀ ਘਿਓ ਨਾਲ ਗੜੁੱਚ ਵੱਡੇ ਵੱਡੇ ਪਰੌਂਠੇ ਵੱਡੇ ਸਾਰੇ ਪੋਣੇ 'ਚ ਬੰਨ੍ਹ ਕੇ ਜ਼ਰੂਰ ਆਪਣੇ ਨਾਲ ਲਿਜਾਂਦੇ ਸਨ। ਫਿਰ ਗੱਡੀ ਚੱਲਦੇ ਸਾਰ ਹੀ ਉਹ ਪਰੌਂਠਿਆਂ ਵਾਲਾ ਪੋਣਾ ਖੋਲ੍ਹ ਲੈਂਦੇ। ਸਾਰੀ ਗੱਡੀ ਵਿੱਚ ਇੱਕ ਖਾਸ ਤਰ੍ਹਾਂ ਦੀ ਮਹਿਕ ਬਿਖਰ ਜਾਂਦੀ। ਆਪ ਵੀ ਖਾਂਦੇ, ਨਾਲੇ ਨਾਲ ਦੀਆਂ ਸੀਟਾਂ 'ਤੇ ਬੈਠੇ ਅਣਜਾਣ ਲੋਕਾਂ ਦਾ ਢਿੱਡ ਵੀ ਧੱਕੇ ਨਾਲ ਭਰ ਦਿੰਦੇ। ਰੇਲ ਗੱਡੀ ਦੇ ਉਸ ਡਿੱਬੇ ਵਿੱਚ ਬੈਠੀਆਂ ਸਵਾਰੀਆਂ, ਜਿਨ੍ਹਾਂ ਤੱਕ ਇਹ ਪ੍ਰਸ਼ਾਦਾ ਨਹੀਂ ਸੀ ਪਹੁੰਚਦਾ, ਲਲਚਾਈ ਅੱਖਾਂ ਨਾਲ ਵੇਖਦੀਆਂ ਰਹਿੰਦੀਆਂ। ਜਿਸ ਨੇ ਚੱਲਦੀ ਗੱਡੀ ਵਿੱਚ ਅੰਬ ਦੇ ਅਚਾਰ ਨਾਲ ਪਰੌਂਠੇ ਨਹੀਂ ਖਾਧੇ ਤਾਂ ਸਮਝੋ ਉਹ ਪੰਜਾਬੀ ਹੀ ਨਹੀਂ। ਬਹੁਤੇ ਪੰਜਾਬੀ ਲੇਖਕਾਂ ਨੇ ਆਪਣੇ ਲੇਖਾਂ ਵਿੱਚ ਇਸ ਦਾ ਜ਼ਿਕਰ ਕੀਤਾ ਹੈ। ਪੰਜਾਬੀ ਛੋਲਿਆਂ ਦੇ ਦਾਣੇ ਭੁੰਨ ਕੇ ਵਿੱਚ ਗੁੜ ਜਾਂ ਖੰਡ ਪਾ ਕੇ ਪਿੰਡਾਂ ਸ਼ਹਿਰਾਂ 'ਚ ਵੱਸਦੇ ਪੰਜਾਬੀ ਬਹੁਤ ਖਾਂਦੇ ਹਨ। ਬਾਜਰੇ ਮੋਠਾਂ ਦੀ ਖਿਚੜੀ ਨੂੰ ਅਦਰਕ ਦਾ ਤੜਕਾ ਲਾ ਕੇ ਬਹੁਤੇ ਪੰਜਾਬੀ ਹੀ ਖਾਂਦੇ ਹਨ ਤੇ ਕਈ ਇਸੇ ਖਿਚੜੀ ਨੂੰ ਮਿੱਠਾ ਪਾ ਕੇ ਦੁੱਧ ਨਾਲ ਖਾਂਦੇ ਵੇਖੇ ਗਏ ਹਨ। ਜਿਵੇਂ ਰਾਜਸਥਾਨੀ ਲੋਕ ਰੋਟੀ ਬਾਅਦ ਪਾਪੜ ਖਾਂਦੇ ਹਨ, ਪੰਜਾਬੀ ਰੋਟੀ ਤੋਂ ਬਾਅਦ ਗੁੜ ਦੀ ਡਲੀ ਖਾ ਕੇ ਸੰਤੁਸ਼ਟ ਮਹਿਸੂਸ ਕਰਦੇ ਹਨ। ਦੁੱਧ ਵਿੱਚ ਜਲੇਬੀਆਂ ਪਾ ਕੇ ਖਾਣਾ ਪੰਜਾਬੀਆਂ ਦਾ ਸ਼ੌਕ ਹੈ, ਪਰ ਹੁਣ ਪੰਜਾਬੀ ਇਸ ਲਈ ਦੇਸੀ ਘਿਓ ਵਿੱਚ ਫਿੱਕੀਆਂ ਜਲੇਬੀਆਂ ਪਾ ਕੇ ਖਾਂਦੇ ਹਨ। ਪਰ ਉੱਤਰ ਪ੍ਰਦੇਸ਼ ਦੇ ਨੋਇਡਾ ਵਿੱਚ ਮੈਂ ਲੋਕਾਂ ਨੂੰ ਦਹੀਂ ਨਾਲ ਜਲੇਬੀਆਂ ਖਾਂਦੇ ਵੇਖਿਆ। ਕਹਿੰਦੇ ਪੰਜਾਬੀ ਦੁਨੀਆ ਦੇ ਹਰ ਕੋਨੇ ਵਿੱਚ ਪਹੁੰਚ ਗਏ ਹਨ। ਬਾਹਰਲੇ ਮੁਲਕ ਜਾਣ ਵੇਲੇ ਇਹ ਪੰਜਾਬੀ ਅਚਾਰ ਚਟਣੀਆਂ ਨਾਲ ਲੈ ਜਾਣੀਆਂ ਨਹੀਂ ਭੁੱਲਦੇ। ਕਈ ਵਾਰੀ ਹਵਾਈ ਅੱਡਿਆਂ 'ਤੇ ਅਚਾਰ ਚਟਣੀਆਂ ਦੀ ਤਲਾਸ਼ੀ ਹੁੰਦੀ ਸੁਣੀ ਹੈ। ਜੇ ਪੰਜਾਬੀ ਅਚਾਰ ਚਟਣੀਆਂ ਦੇ ਸ਼ੌਕੀਨ ਹਨ ਤਾਂ ਵਿਆਹ ਸ਼ਾਦੀਆਂ ਦੇ ਮੌਕੇ ਘਰੇ ਹਲਵਾਈ ਬਿਠਾ ਕੇ ਮਿਠਾਈ ਬਣਾਉਣ ਦਾ ਰਿਕਾਰਡ ਵੀ ਪੰਜਾਬੀ ਹੀ ਤੋੜਦੇ ਹਨ। ਕਿਸੇ ਜ਼ਮਾਨੇ ਵਿੱਚ ਪੰਜਾਬੀ ਵਿਆਹਾਂ ਵਿੱਚ ਲੱਡੂ ਖਾਣ ਦਾ ਰਿਕਾਰਡ ਬਣਾਉਂਦੇ ਸਨ। ਵਿਆਹ ਤੋਂ ਬਾਅਦ ਵੀ ਮਠਿਆਈ ਦੇ ਮੰਜੇ ਭਰੇ ਰਹਿੰਦੇ ਸਨ। ਇਸੇ ਕਰਕੇ ਹੀ ਨਾਨਕਿਆਂ ਨੂੰ ਕੋਠੀ ਝਾੜ ਦੇਣ ਦੀ ਰੀਤ ਪੰਜਾਬੀਆਂ ਵਿੱਚ ਪ੍ਰਚਲਿਤ ਹੈ। ਸਾਰਾ ਦਿਨ ਪਾਥੀਆਂ ਦੀ ਅੱਗ 'ਤੇ ਸੂਹਾ ਹੋਇਆ ਕਾੜ੍ਹਨੀ ਵਾਲਾ ਦੁੱਧ ਸਿਰਫ਼ ਪੰਜਾਬੀਆਂ ਦੇ ਹਿੱਸੇ ਹੀ ਆਇਆ। ਅਕਸਰ ਹੀ ਬਹੁਤੇ ਪੰਜਾਬੀ ਦਾਲ ਸਬਜ਼ੀ ਨਾ ਹੋਣ ਕਰਕੇ ਮਲਾਈ ਨਾਲ ਰੋਟੀ ਖਾਂਦੇ ਵੇਖੇ ਜਾਂਦੇ ਹਨ। ਇਸੇ ਲਈ ਤਾਂ ਕਹਿੰਦੇ ਹਨ, ਸਾਧਾਂ ਨੂੰ ਕੀ ਸਵਾਦਾ ਤਾਈ, ਚੱਲਣ ਦੇ ਤੂੰ ਸਣੇ ਮਲਾਈ। ਪਰ ਅੱਜ ਦੇ ਪੰਜਾਬੀਆਂ ਨੂੰ ਨਸ਼ੇ ਦੀ ਮਾਰ ਹੇਠ ਆਇਆਂ ਨੂੰ ਦੇਖ ਕੇ ਦੁੱਖ ਹੁੰਦਾ। ਲੱਗਦਾ ਹੈ ਖਾਣਿਆਂ ਦੇ ਬਾਦਸ਼ਾਹ ਪੰਜਾਬੀਆਂ ਨੂੰ ਕਿਸੇ ਚੰਦਰੀ ਨਜ਼ਰ ਲੱਗ ਗਈ। ਤੁਹਾਨੂੰ ਇਹ ਵਿਚਾਰਧਾਰਾ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।